ਜੇ ਕਿਸੇ ਪੇਸ਼ੈਂਟ ਦੇ ਬਾਂਹ ਦੇ ਵਿੱਚ ਦਰਦ ਆ ਰਿਹਾ, ਸਰਵਾਇਕਲ ਦੀ ਪ੍ਰੋਬਲਮ ਆ ਜਾਂ ਨਾਲ ਬਾਂਹ ਦੀ ਨਾੜ ਬਲੌਕ ਆ, ਦਰਦ ਦੀ ਗੋਲੀ ਖਾਣ ਦੇ ਬਾਵਜੂਦ ਵੀ ਦਰਦ ਠੀਕ ਨਹੀਂ ਹੋ ਰਿਹਾ, ਤਾਂ ਤੁਸੀਂ ਇਸ ਦੇ ਲਈ ਆਪਣੀ ਦਰਦ ਨੂੰ ਕੰਟਰੋਲ ਕਰ ਸਕਦੇ ਆ। ਇਸ ਦੇ ਲਈ ਤੁਹਾਨੂੰ ਇੱਕ ਪੈਨ ਚਾਹੀਦਾ। ਘਰ ਦੇ ਵਿੱਚ ਕੋਈ ਵੀ ਪੈਨ ਅਵੇਲੇਬਲ ਆ, ਤਾਂ ਤੁਸੀਂ ਜਿਸ ਬਾਂਹ ਦੇ ਵਿੱਚ ਦਰਦ ਆ, ਉਸ ਹੱਥ ਦੀਆਂ ਉਂਗਲਾਂ ਤੇ ਇਦਾਂ ਤੁਸੀਂ ਉਸ ਪੈਨ ਨੂੰ ਰਗੜਨਾ। ਇਦਾਂ ਤੁਸੀਂ ਦੋ ਮਿੰਟ ਲਈ ਕਰਨਾ। ਇਦਾਂ ਸਾਰੀਆਂ ਉਂਗਲਾਂ ਤੇ ਕਰਨ ਤੋਂ ਬਾਅਦ ਤੁਸੀਂ ਫਿਰ ਇਦਾਂ ਅੰਗੂਠੇ ਤੇ ਪੈਨ ਨੂੰ ਰੱਬ ਕਰਨਾ। ਇਦਾਂ ਰੱਬ ਕਰਨ ਤੋਂ ਬਾਅਦ ਫਿਰ ਪੇਸ਼ੈਂਟ ਨੂੰ ਇੱਕ ਲੰਮੀ ਪੋਜੀਸ਼ਨ ਦੇ ਵਿੱਚ ਪਾ ਦੇਣਾ। ਜਿਸ ਬਾਂਹ ਦੇ ਵਿੱਚ ਦਰਦ ਹੈ, ਮੰਨ ਲਓ ਹੁਣ ਤੁਹਾਡੀ ਖੱਬੀ ਬਾਂਹ ਦੇ ਵਿੱਚ ਦਰਦ ਆ, ਉਸ ਬਾਂਹ ਨੂੰ ਤੁਸੀਂ ਪਿੱਲੋ ਤੇ ਇਸ ਪੋਜੀਸ਼ਨ ਦੇ ਵਿੱਚ ਰੱਖਣਾ। ਇਦਾਂ ਪੋਜੀਸ਼ਨ ਬਣਾਉਣ ਤੋਂ ਬਾਅਦ ਫਿਰ ਦੋਨੇ ਹੱਥਾਂ ਦੇ ਨਾਲ ਉਸ ਬਾਂਹ ਤੇ ਪ੍ਰੈਸ਼ਰ ਪਾਉਣਾ। ਇਦਾਂ ਬਾਂਹ ਤੇ ਪ੍ਰੈਸ਼ਰ ਤੁਸੀਂ ਉੱਪਰ ਤੋਂ ਨੀਚੇ ਹਲਕਾ ਹਲਕਾ ਦਬਾਅ ਪਾਉਣਾ। ਇਸ ਦੇ ਨਾਲ ਤੁਹਾਡੀ ਜੋ ਬਾਂਹ ਦੀ ਨਾੜ ਦਬਦੀ ਆ, ਉਸ ਦੇ ਵਿੱਚ ਬਲੱਡ ਸਰਕੂਲੇਸ਼ਨ ਹੈ ਉਹ ਇੰਪਰੂਵ ਹੋ ਜਾਊਗੀ, ਜਿਸ ਦੇ ਨਾਲ ਹੈ ਤੁਹਾਡੀ ਬਾਂਹ ਦੇ ਵਿੱਚ ਦਰਦ ਆ ਉਸੇ ਸਮੇਂ ਘੱਟ ਹੋ ਜਾਊਗਾ। ਇਸ ਨੂੰ ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰੋ। ਇਸ ਦੇ ਲਈ ਮਰੀਜ਼ ਨੂੰ ਇਹ ਕਰਨ ਦੇ ਲਈ ਕਿਸੇ ਹੋਰ ਪਰਸਨ ਦੀ ਜ਼ਰੂਰਤ ਪਊਗੀ।